ਉਹ ਹੈਲੋ ਮੈਡਮ, ਤੇਰਾ ਘਰ ਵਾਲਾ ਕੰਮ ਤੋਂ ਆ ਗਿਆ ਹੋਇਆ, ਜੇ ਫੋਨ ਤੋਂ ਵਿਹਲੀ ਹੋ ਗਈ ਹੋਵੇਂ, ਪਾਣੀ ਧਾਣੀ ਪੁੱਛ ਲਓ ਮੈਨੂੰ ਵੀ।
ਓਹ, ਆ ਗਏ ਤੁਸੀਂ? ਸੋਰੀ, ਮੇਰਾ ਧਿਆਨ ਨਹੀਂ ਸੀਗਾ।
ਉਹ ਤੇਰਾ ਫੋਨ ਤੋਂ ਧਿਆਨ ਹਟੇ ਤਾਂ ਹੀ ਤੂੰ ਮੇਰੇ ਵੱਲ ਧਿਆਨ ਦੇਵੇਂ। ਹਰ ਵੇਲੇ ਤੂੰ ਫੋਨ ਤੇ ਲੱਗੀ ਰਹਿੰਦੀ ਐ, ਜਦੋਂ ਮਰਜ਼ੀ ਦੇਖ ਲਓ ਤੈਨੂੰ।
ਆਹੋ, ਕੰਮ ਤੁਸੀਂ ਕਰਕੇ ਜਾਂਦੇ ਹੋ ਨਾ ਸਵੇਰੇ। ਕੰਮ ਕਰਦੀ ਆ ਸਾਰਾ ਦਿਨ, ਟਾਈਮ ਤਾਂ ਵੈਸੇ ਨਹੀਂ ਲੱਗਦਾ। ਕੀ ਹੋਇਆ ਜੇ ਦੋ ਘੜੀ ਫੋਨ ਵੀ ਚਲਾ ਲਿਆ? ਠੰਡ ਪਤਾ ਕਿੰਨੀ ਆ? ਮੈਂ ਸੋਚਿਆ ਰਜਾਈ 'ਚ ਬੈਠੀ ਆ ਤੇ ਦੋ ਘੜੀ ਦੇਖ ਲਾਂ।
ਅਨਿਕਾ, ਜਲਦੀ ਉੱਠ, ਰੋਟੀ ਬਣਾ, ਮੈਨੂੰ ਭੁੱਖ ਬਹੁਤ ਲੱਗੀ ਐ।
ਦੇਖੀ, ਅੱਜ ਬੱਚੇ ਬਹੁਤ ਤੰਗ ਕਰਦੇ ਪਏ ਸੀ, ਠੰਡ ਵੀ ਬਹੁਤ ਸੀ। ਮੈਂ ਨਾ ਸਬਜ਼ੀ ਬਣਾਈ ਨਹੀਂ ਹੈਗੀ। ਮੈਂ ਕਹਿੰਦੀ ਅੱਜ ਰੋਟੀ ਬਾਹਰੋਂ ਹੀ ਮੰਗਵਾ ਲਓ ਤੁਸੀਂ। ਗੁੱਸੇ ਨਾ ਹੋਵੋ, ਚੁੱਪ ਕਰਕੇ ਰੋਟੀ ਆਰਡਰ ਕਰ ਦਿਓ। ਵੈਸੇ ਵੀ ਅੱਜ ਮੇਰਾ ਨਾ ਬਾਹਰ ਰੋਟੀ ਖਾਣ ਦਾ ਮਨ ਸੀ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਤੂੰ ਰੋਟੀ ਜਾਣ ਕੇ ਨਹੀਂ ਬਣਾਈ ਹੋਣੀ, ਫੋਨ ਦੁਆਲੇ ਤਾਂ ਲੱਗੀ ਰਹਿੰਦੀ ਚੌਵੀ ਘੰਟੇ।
ਰੋਟੀ ਮੰਗਾ ਲਓ, ਮੈਨੂੰ ਤਾਂ ਆਪ ਬਹੁਤ ਭੁੱਖ ਲੱਗੀ ਆ, ਹੁਣ ਗੱਲਾਂ ਨਾ ਮਾਰੋ।
ਤੇ ਰੋਟੀ ਤਾਂ ਬਾਹਰੋਂ ਮੰਗਵਾਉਣੀ ਪੈਣੀ ਐ ਜੇ ਤੂੰ ਨਹੀਂ ਬਣਾਈ, ਮੈਨੂੰ ਤਾਂ ਭੁੱਖ ਬਹੁਤ ਲੱਗੀ ਐ। ਅਨਿਕਾ, ਅੱਜ ਸੰਡੇ ਐ, ਯੁਵਰਾਜ ਨੂੰ ਵੀ ਛੁੱਟੀ ਐ ਤੇ ਮੈਨੂੰ ਵੀ ਛੁੱਟੀ ਐ। ਤੂੰ ਕਹਿੰਦੀ ਸੀ ਘਰ ਦਾ ਰਾਸ਼ਨ ਖਤਮ ਹੋਣ ਵਾਲਾ ਐ, ਆਪਾਂ ਡੀ ਮਾਰਟ ਜਾ ਕੇ ਰਾਸ਼ਨ ਲੈ ਨਾ ਆਈਏ।
ਠੀਕ ਹੈ, ਲੈ ਆਨੇ ਆ।
ਹਾਂਜੀ, ਆਇਆ ਆਇਆ ਮੈਂ।
ਕਿਹਦਾ ਫੋਨ ਸੀ?
ਅਨਿਕਾ, ਮੈਨੂੰ ਮਾੜਾ ਜਿਹਾ ਕੰਮ ਹੈ, ਮੈਂ ਆਇਆ ਜਾ ਕੇ, ਤੇ ਤੂੰ ਮੇਰੇ ਆਂਦਿਆਂ ਨੂੰ ਤਿਆਰ ਰਹੀਂ, ਫੋਨ ਦੁਆਲੇ ਨਾ ਲੱਗੀ ਰਹੀਂ।
ਸਿਰਫ ਕੱਪੜੇ ਹੀ ਬਦਲਨੇ ਆ, ਦੋ ਮਿੰਟ ਲੱਗਣੇ ਆ, ਮੈਂ ਬਦਲ ਲੂੰਗੀ। ਰਹਿ ਗਈ ਮੇਰੀ ਫੋਨ ਦੀ ਗੱਲ, ਹਰ ਵੇਲੇ ਮੈਂ ਫੋਨ ਤੇ ਵੀ ਨਹੀਂ ਲੱਗੀ ਰਹਿੰਦੀ, ਘਰ ਦੇ ਕੰਮ ਵੀ ਕਰਨੇ ਹੁੰਦੇ ਆ।
ਚੱਲ ਠੀਕ ਹੈ, ਤਿਆਰ ਹੋ ਜੀ ਮੇਰੇ ਆਂਦਿਆਂ ਨੂੰ।
ਐਵੇਂ ਬੁੜਬੁੜ ਕਰਦੇ ਰਹਿੰਦੇ ਮੈਨੂੰ, ਕਹਿੰਦੇ ਆਇਆ ਥੋੜੀ ਦੇਰ ਚ, ਦੋ ਘੰਟਿਆਂ ਤੋਂ ਪਹਿਲਾਂ ਨਹੀਂ ਆਉਂਦੇ ਹੈਗੇ। ਕੋਈ ਨਾ, ਕੱਪੜੇ ਪਾਣੇ ਆ, ਮੈਂ ਹੋ ਜਾਊਂਗੀ ਤਿਆਰ। ਇਹਨਾਂ ਨੂੰ ਫੋਨ ਚਲਾ ਲਾਂ।
ਅਨਿਕਾ!
ਕੀ ਹੋਇਆ?
ਉਹ ਕੀ ਤੂੰ ਫੋਨ ਦੁਆਲੇ ਲੱਗੀ ਐ? ਤੈਨੂੰ ਮੈਂ ਕਿਹਾ ਸੀ ਮੇਰੇ ਆਂਦੇ ਨੂੰ ਤਿਆਰ ਰਹੀਂ, ਤੂੰ ਹਲੇ ਵੀ ਅੱਧੀ ਬੈਠੀ ਉਹੀ ਕੱਪੜਿਆਂ 'ਚ। ਨਾਲੇ ਮੁੰਡਾ ਨੰਗਾ ਬੈਠਾ ਹੈ, ਉਹਨੂੰ ਕੱਪੜਾ ਕਿਉਂ ਨਹੀਂ ਦਿੱਤਾ? ਤੈਨੂੰ ਨਹੀਂ ਪਤਾ ਉਹਨੂੰ ਬੁਖਾਰ ਸੀਗਾ? ਦਵਾਈ ਦਿੱਤੀ ਉਹਨੂੰ ਸਵੇਰ ਦੀ?
ਓਹੋ, ਦਵਾਈ ਦੇਣਾ ਤਾਂ ਮੈਂ ਮੁੰਡੇ ਨੂੰ ਭੁੱਲ ਹੀ ਗਈ।
ਉਹ ਤੈਨੂੰ ਫੋਨ ਤੋਂ ਬੇਲ ਮਿਲੂਗੀ ਤਾਂ ਹੀ ਤੂੰ ਦਵਾਈ ਦਊਂਗੀ ਉਹਨੂੰ। ਫੋਨ ਤੇ ਕਿਉਂ ਚਲਾਈ ਜਾਂਦਾ ਉਹ? ਜੇ ਅੱਖਾਂ ਖਰਾਬ ਹੋ ਗਈਆਂ ਕੱਲ ਨੂੰ ਫੇਰ?
ਕੋਈ ਨਾ, ਹੁਣ ਦੇ ਦਿੰਨੀ ਹਾਂ ਮੈਂ ਦਵਾਈ।
ਕੀ ਅਨਿਕਾ, ਤੂੰ ਫੋਨ ਦੁਆਲੇ ਲੱਗੀ ਰਹਿੰਦੀ ਸਾਰਾ ਦਿਨ? ਤੈਨੂੰ ਘਰ ਦਾ ਕੋਈ ਖਿਆਲ ਨਹੀਂ ਹੈਗਾ, ਬੱਚਿਆਂ ਦਾ ਕੋਈ ਖਿਆਲ ਨਹੀਂ ਹੈਗਾ। ਉਹਨੂੰ ਟਾਈਮ ਸਿਰ ਦਵਾਈ ਦੇਣੀ ਹੈ। ਇੰਨੇ ਨੂੰ ਤੂੰ ਦੋ ਵਾਰੀ ਦਵਾਈ ਦੇਣ ਵਾਲੀ ਹੋਣਾ ਸੀਗਾ ਉਹਨੂੰ। ਮੈਂ ਨਾ ਪਹਿਲੀ ਮਾਂ ਦੇਖੀ ਹੈ ਜਿਹੜੀ ਬੱਚਿਆਂ ਨਾਲੋਂ ਜ਼ਿਆਦਾ ਫੋਨ ਨੂੰ ਪਿਆਰ ਕਰਦੀ ਹੈ। ਤੈਨੂੰ ਮੈਂ ਇੰਨੀ ਵਾਰ ਸਮਝਾਇਆ, ਇੰਨੀ ਵਾਰ ਟੋਕਿਆ, ਅਨਿਕਾ ਨਾ ਇੰਨਾ ਫੋਨ ਚਲਾਇਆ ਕਰ, ਨਾ ਚਲਾਇਆ ਕਰ, ਤੈਨੂੰ ਸਮਝ ਨਹੀਂ ਆਉਂਦੀ। ਤੇਰਾ ਫੋਨ ਅੱਜ ਮੈਂ ਤੋੜ ਦੇਣਾ, ਤੈਨੂੰ ਬਟਨ ਵਾਲਾ ਫੋਨ ਲੈ ਕੇ ਦਊਂਗਾ ਹੁਣ।
ਤੁਸੀਂ ਮੈਨੂੰ ਮਾਫ ਕਰ ਦਿਓ, ਫੋਨ ਨੇ ਤਾਂ ਮੇਰਾ ਦਿਮਾਗ ਹੀ ਖਰਾਬ ਕਰਤਾ ਸੀ। ਹੁਣ ਨਹੀਂ ਮੈਂ ਫੋਨ ਚਲਾਉਂਦੀ, ਹੁਣ ਤੁਹਾਨੂੰ ਮੇਰੇ ਹੱਥ 'ਚ ਕਦੇ ਵੀ ਫੋਨ ਨਹੀਂ ਦਿਖੂਗਾ।
ਅਨਿਕਾ, ਆ ਫੋਨ ਹੋ ਗਏ, ਲੈਪਟਾਪ ਹੋਵੇ, ਇਹ ਸਾਡੀ ਨਾ ਸੁੱਖ ਸੁਵਿਧਾ ਦੀਆਂ ਚੀਜ਼ਾਂ ਹੈ। ਆਪਾਂ ਇਹਨੂੰ ਆਪਣੀ ਜ਼ਿੰਦਗੀ ਬਣਾ ਲਿਆ। ਅਸੀਂ ਸੋਚਦੇ ਹਾਂ ਅਸੀਂ ਇਹਦੇ ਬਿਨਾਂ ਰਹਿ ਹੀ ਨਹੀਂ ਸਕਦੇ, ਪਰ ਕਿਸੇ ਵੀ ਚੀਜ਼ ਦਾ ਜ਼ਿਆਦਾ ਇਸਤੇਮਾਲ ਕਰਨਾ ਨਾ ਨੁਕਸਾਨ ਹੀ ਹੁੰਦਾ ਹੈ। ਜਿਵੇਂ ਉਹ ਰੋਟੀ ਤੇ ਪਾਣੀ ਵੱਧ ਪੀ ਲਈਏ ਤਾਂ ਵੀ ਨੁਕਸਾਨ ਹੁੰਦਾ ਹੈ। ਇਸ ਕਰਕੇ ਸਾਨੂੰ ਕਿਸੇ ਵੀ ਚੀਜ਼ ਦਾ ਇਸਤੇਮਾਲ ਨਾ ਲਿਮਟ 'ਚ ਕਰਨਾ ਚਾਹੀਦਾ ਹੈ, ਤਾਂ ਜੋ ਨੁਕਸਾਨ ਨਾ ਹੋਵੇ।